ਸਾਡੇ ਨਾਲ ਕਾਨੂੰਨ ਦੇ ਮਾਹਿਰ ਸੀਨੀਅਰ ਵਕੀਲ ਮਨਜੀਤ ਖਹਿਰਾ ਸਾਡੇ ਨਾਲ ਜੁੜ ਚੁੱਕੇ ਨੇ। ਖਹਿਰਾ ਸਾਹਿਬ, ਗੱਲ ਕੀਤੀ ਜਾਵੇ ਜੇਕਰ ਇਸ ਐਲਾਨ ਦੀ ਤਾਂ ਕਾਨੂੰਨੀ ਤੌਰ ਤੇ ਤੁਸੀਂ ਕਿਸ ਤਰ੍ਹਾਂ ਮੁਲਾਂਕਣ ਕਰਦੇ ਹੋ?
ਆਰਟੀਕਲ 196 ਕਨਸਟੀਟਿਊਸ਼ਨ ਦਾ ਅਖਤਿਆਰਾਤ ਦਿੰਦਾ ਸਟੇਟ ਅਸੈਂਬਲੀ ਨੂੰ ਕਾਨੂੰਨ ਪਾਸ ਕਰਨ ਦੀ ਸਟੇਟ ਸਬਜੈਕਟਸ ਤੇ। ਜਿਹੜਾ ਇਹ ਰਿਲੀਜੀਅਸ ਕਾਰਪੋਰੇਸ਼ਨ ਨੇ, ਸਟੈਚੂਟਰੀ ਕਾਰਪੋਰੇਸ਼ਨ ਬਣਾਉਣੀਆਂ ਨੇ, ਇਹ ਸਟੇਟ ਲਿਸਟ 'ਚ ਨੇ ਐਂਟਰੀ 32 'ਚ।
ਜੀ।
ਇਹਦੇ ਤੇ ਅਸੈਂਬਲੀ ਅਗਰ ਕਾਨੂੰਨ ਪਾਸ ਕਰੇਗੀ ਤਾਂ ਗਵਰਨਰ ਕੋਲ ਅਸੈਂਟ ਲਈ ਜਾਏਗਾ।
ਜੀ।
ਅਗਰ ਗਵਰਨਰ ਕਿਸੇ ਵਜ੍ਹਾ ਕਰਕੇ, ਕਿਸੇ ਕਾਰਨ ਅਸੈਂਟ ਨਹੀਂ ਦਿੰਦਾ ਤਾਂ ਉਹ ਸਿਰਫ ਵਾਪਸ ਭੇਜ ਸਕਦਾ ਅਸੈਂਬਲੀ ਨੂੰ।
ਜੀ,
ਅਗਰ ਅਸੈਂਬਲੀ ਦੁਬਾਰਾ ਪਾਸ ਕਰ ਦੇਵੇ ਤਾਂ ਉਹਨੂੰ ਅਸੈਂਟ ਦੇਣੀ ਪਏਗੀ, ਕੋਈ ਰੁਕਾਵਟ ਨਹੀਂ ਪਾ ਸਕਦਾ।
ਜੀ। ਐਨਐਸ ਭਿੰਡਰ ਹੋਰਾਂ
ਇਸ ਕਾਨੂੰਨ 'ਚ ਕੋਈ ਇਹੋ ਜਿਹੀ ਗੱਲ ਨਹੀਂ ਕਨਸਟੀਟਿਊਸ਼ਨ ਵਿਧਾਨ ਦੇ ਨਜ਼ਰੀਏ 'ਚ ਜਿਸ ਕਰਕੇ ਗਵਰਨਰ ਇਸ 'ਚ ਕੋਈ ਰੋਕ ਪਾ ਸਕੇ।
ਜੀ। ਖਹਿਰਾ ਸਾਹਿਬ,
ਅਗਰ ਕੋਈ ਪਾਏਗਾ ਤਾਂ ਉਹ ਵਿਧਾਨ ਦੀ ਉਲੰਘਣਾ ਹੋਏਗੀ।
ਜੀ, ਕਾਨੂੰਨ ਦੀ ਉਲੰਘਣਾ ਹੋਵੇਗੀ। ਖਹਿਰਾ ਸਾਹਿਬ, ਜੇਕਰ ਗੱਲ ਕਰੀਏ ਐਸਜੀਪੀਸੀ ਦੀ ਤਾਂ 1925 ਦੇ ਗੁਰਦੁਆਰਾ ਐਕਟ ਦਾ ਜਿਹੜਾ ਹਵਾਲਾ ਦੇ ਕੇ ਐਸਜੀਪੀਸੀ ਵੱਲੋਂ ਕਿਹਾ ਜਾ ਰਿਹਾ ਕਿ ਐਕਟ ਦੇ ਵਿੱਚ ਅਮੈਂਡਮੈਂਟ ਕਰਨ ਦੀ ਲੋੜ ਹੈ, ਤਾਂ ਤੁਸੀਂ ਇਹਦੇ ਬਾਬਤ ਕੀ ਕਹਿਣਾ ਚਾਹੋਗੇ?
1925 ਦੇ ਐਕਟ ਕੋਈ ਅਮੈਂਡ ਕਮੈਂਟ ਕਰਨ ਦੀ ਲੋੜ ਨਹੀਂ। ਇਹ ਪ੍ਰੋਵਿੰਸ਼ੀਅਲ ਅਸੈਂਬਲੀ ਕਾਉਂਸਲ ਨੇ ਪਾਸ ਕੀਤਾ ਸੀ, ਉਦੋਂ ਅਸੈਂਬਲੀਆਂ ਸੀ ਬਣੀਆਂ, ਕਾਉਂਸਲਾਂ ਸੀ, ਔਰ ਇਹ ਪ੍ਰੋਵਿੰਸ਼ੀਅਲ ਲਾਅ ਸੀ।
ਜੀ ਜੀ ਜੀ,
ਕਨਸਟੀਟਿਊਸ਼ਨ ਬਣਨ ਤੋਂ ਬਾਅਦ ਪ੍ਰੋਵਿੰਸਿਸ ਦੀ ਬਜਾਏ ਸਟੇਟਸ ਬਣ ਗਈਆਂ।
ਜੀ। ਖਹਿਰਾ ਸਾਹਿਬ,
ਇਹਨੂੰ ਪੰਜਾਬ ਵਿਧਾਨ ਸਭਾ ਡੀਲ ਕਰਦੀ ਰਹੀ ਹੈ ਇਸ ਕਾਨੂੰਨ ਨਾਲ ਜਿੰਨੀ ਦੇਰ ਤੱਕ ਪੰਜਾਬ ਇਕੱਠਾ ਸੀ।
ਜੀ ਜੀ।
ਜਦ 1966 ਚ ਆਇਆ ਤਾਂ ਜਿਹੜਾ ਐਕਟ ਬਣਿਆ ਪੰਜਾਬ ਨੂੰ ਤਿੰਨ ਥਾਂ ਕਰਨ ਲਈ, Haryana ਬਣਿਆ, ਕੁਝ ਹਿੱਸਾ ਹਿਮਾਚਲ ਚਲਾ ਗਿਆ।
ਜੀ।
ਪੰਜਾਬੀ ਸੂਬਾ ਅਕਾਲੀ ਦਲ ਦੀ ਡਿਮਾਂਡ ਤੇ ਬਣਿਆ। ਉਹਦੇ ਚ ਤਿੰਨ ਸਾਂਝੀਆਂ ਕੜੀਆਂ ਰੱਖੀਆਂ ਗਈਆਂ ਸੀ, ਪੰਜਾਬ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਤੇ ਸ਼੍ਰੋਮਣੀ ਕਮੇਟੀ।
ਜੀ। ਖਹਿਰਾ ਸਾਹਿਬ ਜਾਣ
ਐਗਰੀਕਲਚਰ ਯੂਨੀਵਰਸਿਟੀ ਬਾਈਫਰਕੇਟ ਹੋ ਚੁੱਕੀ ਆ ਪੰਜਾਬ ਯੂਨੀਵਰਸਿਟੀ ਤੋਂ। Haryana ਗਵਰਨਮੈਂਟ ਨੇ ਨੋਟੀਫਿਕੇਸ਼ਨ ਆਪਣੇ ਕਾਲਜ ਕੱਢ ਲਏ ਨੇ ਤੇ ਇਹ ਸਾਂਝੀ ਕੜੀ ਰਹਿ ਗਈ ਸੀ।
ਜੀ। ਖਹਿਰਾ ਸਾਹਿਬ।
ਹੁਣ ਹਰਿਆਣੇ ਦੇ ਸਿੱਖਾਂ ਦੀ ਆਵਾਜ਼ ਨਾਲ ਅਗਰ ਗਵਰਨਮੈਂਟ ਔਰ Haryana ਅਸੈਂਬਲੀ ਨਵਾਂ ਬਿੱਲ ਪਾਸ ਕਰਕੇ ਐਕਟ ਬਣਾਉਂਦੀ ਹੈ, ਵੱਖਰੀ Haryana ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਂਦੀ ਹੈ, ਬਿਲਕੁਲ ਵਿਧਾਨ ਮੁਤਾਬਕ।